ਸਤਿ ਸ੍ਰੀ ਅਕਾਲ। ਆਸੀ ਮਿਤੀ ਤੇਰਾਂ ਅਕਤੂਬਰ ਤੇ ਆਪਾਂ ਜਾਣਾ ਸੀ ਮਾਨਸੇ ਜ਼ਿਲ੍ਹੇ ਦੇ ਇੱਕ ਬਹੁਤ ਵੱਡੇ ਮੇਲੇ ਉੱਤੇ। ਸਭ ਤੋਂ ਪਹਿਲਾਂ ਆਪਾਂ ਗਏ ਜੀ ਆਪਣਾ ਜਹਾਜ਼ ਲੈ ਕੇ ਖੇਤਾਂ ਵੱਲ ਤੇ ਮਿਲੇ ਜਥੇਦਾਰ ਸਾਹਿਬ ਤੇ ਲਈ ਪਿੰਡ ਦੀ ਖਬਰਸਾਰ ਵੀ ਪਿੰਡ ਦੇ ਵਿੱਚ ਕੀ ਹੋ ਰਿਹਾ ਅੱਜ ਕੱਲ੍ਹ। ਉਸ ਤੋਂ ਬਾਅਦ ਆਪਾਂ ਜੀ ਪਹੁੰਚ ਗਏ ਸ਼ਹਿਰ ਸੰਗਰੂਰ, ਬਾਹਲਾ ਨਹੀਂ ਉਹ ਆਪਣੇ ਘਰ ਤੋਂ ਦੂਰ। ਉਸ ਤੋਂ ਬਾਅਦ ਅੱਗੇ ਪਹੁੰਚੇ ਜੀ ਸ਼ਹਿਰ ਸੁਨਾਮ, ਵੀ ਸਿੱਧੀ ਵਿੱਚ ਦਿਲ ਦੇ ਜੀ ਗੋਲੀ ਮਾਰੀ ਊਧਮ ਸਿੰਘ ਨੇ। ਗੱਲਾਂ ਚਰਚੇ ਹੋਏ ਮੇਰੇ ਵੀਰੋ ਗੀਤਾਂ ਦੇ ਵਿੱਚ ਸ਼ਹੀਦ ਆਜ਼ਮ ਊਧਮ ਸਿੰਘ ਵਾਲਾ ਸੁਨਾਮ। ਤੇ ਪਹੁੰਚ ਗਏ ਜੀ ਆਪਾਂ ਫਾਈਨਲੀ ਭੀਖੀ, ਜ਼ਿਲ੍ਹਾ ਮਾਨਸਾ। ਬਹੁਤ ਵੱਡਾ ਮੇਲਾ ਸੀ। ਖੇਡ ਸਟੇਡੀਅਮ ਬੜੀ ਸੋਹਣੀ ਵੀਰੇ ਤਿਆਰ ਕੀਤੀ ਹੋਈ ਆ ਭੀਖੀ ਵਾਲੇ ਰੂਬਲ ਬਾਈ ਹੁਣੀ, ਅਮਨੇ ਹੁਣੀ ਆਪਣੇ ਭਰਾ ਨੇ। ਤੇ ਕੱਚੀ ਵਿਕਟ ਦੇ ਉੱਤੇ ਜਿਹੜਾ ਟੂਰਨਾਮੈਂਟ ਖੇਡਿਆ ਗਿਆ ਗਰਾਸੀ ਗਰਾਊਂਡ ਦੇ ਵਿੱਚ, ਪਰ ਕੁੱਟ ਬਾਈ ਜੀ ਫੇਰ ਵੀ ਬਹੁਤ ਪਈ। ਲੋਕ ਕਹਿੰਦੇ ਵੀ ਗਰਾਸੀ ਤੇ ਘੱਟ ਪੈਂਦੀ ਆ। ਮਾਨਸੇ ਦੀ ਸ਼ਾਨ, ਵਧੀਆ ਬੁਲਾਰਾ ਜੀ ਸਾਡਾ ਜਿੰਦਰ ਹੀਰਕੇ, ਨਾਲ ਆਪਣਾ ਪੁਰਾਣਾ ਬੁਲਾਰਾ ਅਨਿਲ ਹੜੋਲੀ ਭਰਾ, ਵੱਡਾ ਵੀਰ ਕਾਬਲ ਨਾਗਲਾ ਜੀ ਤੇ ਮਾਨਸੇ ਜ਼ਿਲ੍ਹੇ ਦਾ ਸਭ ਤੋਂ ਵੱਧ ਮੇਲੇ ਬੋਲਣ ਵਾਲਾ ਜੀ ਕਾਲਾ ਵੀਰੋ ਕੇ ਭਰਾ ਪੁੱਜੇ ਸੀ ਉਚੇਚੇ ਤੌਰ ਤੇ। ਤੇ ਸਵੇਰੇ ਸਵੇਰੇ ਆਪਾਂ ਨੂੰ ਦਰਸ਼ਨ ਹੋਏ ਸੌਰਵ ਚਾਹਲ ਅੰਬਾਲਾ, ਆਪਣਾ ਭੂਪਾ ਖੁਰਦ, ਰਵੀ ਨੂਰਪੁਰ ਵੇਟ, ਦੀਪਾ, ਨਾਲ ਜੀ ਆਪਣਾ ਸੋਨੂ ਸਤੌਜ ਭਰਾ ਸੀ, ਨਾਲ ਝਾੜੂ ਵਾਲੇ ਪੁੱਜੇ ਹੋਏ ਸੀ ਸਰਬੀ ਹੋਣੀ ਤੇ ਗੁਰਪ੍ਰਧਾਨ ਵੱਡਾ ਵੀਰ ਆਪਣਾ ਆਪਦੇ ਪਿੰਡ ਦੀ ਟੀਮ ਲੈ ਕੇ ਆਇਆ ਹੋਇਆ ਸੀ। ਤੇ ਕਲੋਜ਼ ਫਾਈਟਰ ਦੇ ਬੱਲਿਆਂ ਦੀ ਬਹੁਤ ਡਿਮਾਂਡ ਸੀ ਜੀ ਮਾਨਸੇ ਜ਼ਿਲ੍ਹੇ ਦੇ ਵਿੱਚ। ਆ ਆਪਣੇ ਭਰਾ ਸਪੈਸ਼ਲ ਆਏ ਭੁਪਿੰਦਰ ਹੀਰੋ ਉਹਨਾਂ ਨੇ, ਬਾਈ ਉਹਨਾਂ ਨੇ ਬੱਲੇ ਕੀਤੇ ਚੈੱਕ ਟੈਨਿਸ ਵਾਲੇ। ਤੇ ਲਿਟਲ ਲਟੇਰਾ ਆਪਣੇ ਮਲੇਰਕੋਟਲੇ ਦੀ ਸ਼ਾਨ ਜੀ, ਸੁਭਾਨ ਢੱਡੇ ਵਾਲੇ ਦੀ ਧਰਤੀ ਦਾ ਮਹਿੰਗੇ ਮੁੱਲ ਦਾ ਖਿਡਾਰੀ ਆ, ਨਿਕੜੀ ਨਸੀਬਪੁਰਾ ਸੱਤਵਾਂ ਮੋਟਰਸਾਈਕਲ ਜਿੱਤ ਕੇ ਪੁੱਜ ਚੁੱਕਿਆ ਸੀ। ਤੇ ਆਪਣੇ ਭਰਾ ਜੀ ਹਰਸ਼ ਹੁਣੀ ਝਨੀਰ ਵਾਲੇ ਵੀਰ, ਕ੍ਰਿਕਟ ਦੇ ਵੱਡੇ ਸ਼ੁਦਾਈ, ਹਰ ਇੱਕ ਮੇਲੇ ਤੇ ਮਿਲਦੇ ਆ। ਹਰਮਨ ਧੂਰੀ ਚੜ੍ਹਾਈ ਪੂਰੀ ਖੇਡਿਆ ਅੱਜ ਕਮੇਟੀ ਦੀ ਟੀਮ ਲਈ, ਮਾਰੇ ਲੰਮੇ ਲੰਮੇ ਛੱਕੇ। ਤੇ ਰਵੀ ਬਾਈ ਨੇ ਵੀ ਸੁਣਾਈਆਂ ਗੱਲਾਂ ਬਾਤਾਂ, ਕੀਤੇ ਜ਼ਿੰਦਗੀ ਦੇ ਤਜਰਬੇ। ਲੈਜੈਂਡ ਖਿਡਾਰੀ ਡਾਕਟਰ ਬਠਿੰਡਾ ਜੀ ਗਰਾਊਂਡਾਂ ਦੇ ਵਿੱਚ ਫੇਰ ਵਾਪਸੀ ਕਰ ਗਏ ਆ। ਤੇ ਫਾਈਨਲ ਮੈਚ ਲੱਗਿਆ ਜੀ ਮਹਿਰਾਜ ਦੀ ਟੀਮ ਦਾ ਤੇ ਦੂਜੇ ਬੰਨੇ ਟੀਮ ਖੇਡੀ ਜੀ ਆਪਣੀ ਕਮੇਟੀ ਦੀ ਭੀਖੀ ਦੀ। ਤੇ ਲਾਈਵ ਕੀਤਾ ਜੀ ਆਪਣੇ ਕੁਲਦੀਪ ਉਕਸੀ ਉਹਨਾਂ ਨੇ ਅੱਜ ਕੇਬੀ ਭਾਦੜੇ ਜੀ ਨੂੰ ਵੱਡੀ ਮੁਬਾਰਕਬਾਦ, ਵੱਡਾ ਸੈਟਅਪ ਲਾਇਆ ਬਾਈ ਨੂੰ ਮੌਕਾ ਦਿਆ ਕਰੋ ਜੀ ਮਾਨਸੇ ਦੇ ਵਾਜਾ ਰੂਡਾ ਜੀ ਨੇ ਕੀਤੀ ਅੰਪਾਇਰੀ। ਜਿੱਤ ਗਈ ਜੀ ਭੀਖੀ ਦੀ ਟੀਮ ਤੇ ਆਹ ਜੋੜੀ ਨੇ ਜਿਤਾਇਆ ਪਹਿਲਾ ਇਨਾਮ ਹਰਮਨ ਧੂਰੀ ਤੇ ਨਾਲ ਗੱਗੂ ਗਿੱਲ ਖੇਡੇ ਕਮੇਟੀ ਲਈ। ਮਹਿਰਾਜ ਦੀ ਟੀਮ ਨੇ ਕੀਤਾ ਸੈਕੰਡ ਪ੍ਰਾਈਜ਼, ਜਿਹਦੇ ਲਈ ਡਾਕਟਰ ਤੇ ਨਿਕੜੀ ਖੇਡੇ, ਨਿਕੜੀ ਰਿਹਾ ਜੀ ਬੈਸਟ ਬੱਲੇਬਾਜ਼। ਤੇ man of the series cricket ਦਾ ਬੇਰਹਿਮ ਗੱਗੂ ਗਿੱਲ। ਆਓ ਭਾਗੂ ਆਇਆ ਹੋਇਆ ਜੀ ਸਾਜਲੀ ਵਾਲਾ ਸਾਡਾ ਵੀਰ ਇਨਾਮਾਂ ਦੀ ਵੰਡ ਕਰਨ ਦੇ ਲਈ। ਤੇ ਰਾਹ ਦੀ ਆਪਣੀ ਸਵਾਰੀ ਸੀ ਜੀ ਰਾਤ ਦੀ ਕੁਲਦੀਪ ਉਕਸੀ। ਬੜੇ ਨਜ਼ਾਰੇ ਨਾਲ ਪਹੁੰਚੇ ਜੀ ਦਸ ਕੁ ਵਜੇ ਨੂੰ ਆਪਾਂ ਘਰ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਕੱਲ੍ਹ ਨੂੰ ਅਗਲੇ ਟੂਰਨਾਮੈਂਟ ਤੇ ਅਗਲੇ ਵਲੌਗ ਦੇ।